ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਵਿੱਚ ਕੇਂਦਰ ਵਿੱਚ ਫਿਰ ਬਣੇਗੀ ਮੋਦੀ ਸਰਕਾਰ। ਇਹ ਬਿਆਨ ਪੂਰਨ ਚੰਦ ਮਜੀਠੀਆ ਨੇ ਪ੍ਰੈਸ ਨੋਟ ਜਾਰੀ ਕਰਦਿਆਂ ਕਹੇ। ਜੀ ਹਾਂ, ਫਿਰੋਜ਼ਪੁਰ ਦਿਹਾਤੀ ਦੇ ਪਿੰਡ ਪੋਜੋ ਕੇ ਉਤਾੜ ਵਿਖੇ ਭਾਜਪਾ ਦੇ ਐਸਸੀ ਮੋਰਚੇ ਦੀ ਕੀਤੀ ਗਈ ਵਿਸ਼ੇਸ਼ ਮੀਟਿੰਗ, ਜਿਸ ਦੌਰਾਨ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਦੀ ਅਗਵਾਈ ਤੇ ਸ਼੍ਰੀ ਆਰ ਐਸ ਲੱਧੜ ਪ੍ਰਧਾਨ ਭਾਜਪਾ ਐਸਸੀ ਮੋਰਚੇ ਦੀ ਰਹਿਨੁਮਾਈ ਹੇਠ ਅੱਜ ਪੂਰਨ ਮਜੀਠੀਆ ਵਾਈਸ ਪ੍ਰਧਾਨ ਭਾਜਪਾ ਵੱਲੋਂ ਫਿਰੋਜ਼ਪੁਰ ਦਿਹਾਤੀ ਦੇ ਪਿੰਡ ਪੋਜੋ ਕੇ ਉਤਾੜ ਵਿਖੇ ਐਸਸੀ ਮੋਰਚਾ ਭਾਜਪਾ ਦੇ ਵਰਕਰਾਂ ਤੇ ਅਹੁਦੇਦਾਰਾਂ ਨਾਲ ਮੀਟਿੰਗ ਕਰਨ ਪੁੱਜਾ। ਇਹ ਮੀਟਿੰਗ ਐਸਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਸਟੇਟ ਅਵਾਰਡੀ ਵਿਕਰਮਜੀਤ ਸਿੰਘ ਪੋਜੋਕੇ ਦੀ ਅਗਵਾਈ ਹੇਠ ਕੀਤੀ ਗਈ। ਇਸ ਮੌਕੇ ਅਸ਼ੋਕ ਸਹਿਗਲ ਜ਼ਿਲ੍ਹਾ ਪ੍ਰਧਾਨ ਵਪਾਰ ਸੈੱਲ ਫਿਰੋਜ਼ਪੁਰ, ਭਗਵਾਨ ਸ਼ਰਮਾ ਮੰਡਲ ਪ੍ਰਧਾਨ ਮਮਦੋਟ, ਦਲਜੀਤ ਸਿੰਘ ਖੁਰਮੀ, ਪਰਮਜੀਤ ਸਿੰਘ ਜ਼ਿਲ੍ਹਾ ਜਨਰਲ ਸਕੱਤਰ, ਸੁਰਿੰਦਰ ਸਿੰਘ ਕਲਿਆਣ ਜ਼ਿਲ੍ਹਾ ਵਾਈਸ ਪ੍ਰਧਾਨ ਐਸਸੀ ਮੋਰਚਾ, ਲੰਬਰਦਾਰ ਚਰਨਜੀਤ ਸਿੰਘ ਕੰਧੇਸ਼ਾਹ ਆਦਿ ਵਿਸ਼ੇਸ਼ ਤੌਰ ਤੇ ਮੌਜੂਦ ਸਨ। ਇਸ ਮੀਟਿੰਗ ਤੋਂ ਪਹਿਲਾਂ ਸ਼ਹੀਦ ਊਧਮ ਸਿੰਘ ਜੀ ਨੂੰ ਫੁੱਲਾਂ ਦੇ ਹਾਰ ਅਰਪਿਤ ਕਰਕੇ ਪੁਸ਼ਪਾਂਜਲੀ ਭੇਟ ਕੀਤੀ ਗਈ। ਇਸ ਮੀਟਿੰਗ ਦੌਰਾਨ ਪੂਰਨ ਚੰਦ ਮਜੀਠੀਆ ਨੇ ਮੋਦੀ ਸਰਕਾਰ ਦੀਆਂ ਜਨ ਕਲਿਆਣ ਸਕੀਮਾਂ ਬਾਰੇ ਵਿਸਤਾਰ ਪੂਰਵਕ ਚਾਨਣਾ ਪਾਇਆ। ਉਹਨਾਂ ਦੱਸਿਆ ਕਿ ਭਾਰਤ ਸਰਕਾਰ ਨੇ ਗਰੀਬ ਕਲਿਆਣ ਯੋਜਨਾ ਨੂੰ ਇੱਕ ਜਨਵਰੀ ਦੋ ਹਜ਼ਾਰ ਚੌਵੀ ਤੋਂ ਪੰਜ ਸਾਲ ਲਈ ਹੋਰ ਵਧਾ ਦਿੱਤਾ ਹੈ, ਜਿਸ ਨਾਲ ਅੱਸੀ ਕਰੋੜ ਲੋਕਾਂ ਨੂੰ ਲਾਭ ਮਿਲੇਗਾ। ਇਸ ਦੌਰਾਨ ਉਹਨਾਂ ਵਿਸ਼ਵਕਰਮਾ ਯੋਜਨਾ ਬਾਰੇ ਵੀ ਵਿਸਤਾਰ ਨਾਲ ਦੱਸਿਆ। ਉਹਨਾਂ ਕੀ ਕਿਹਾ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਨੂੰ ਲੈ ਕੇ, ਇੱਕ ਨਜ਼ਰ ਖਾਸ ਤਸਵੀਰਾਂ ਤੇ। ਮਮਦੋਟ ਤੋਂ ਪੱਤਰਕਾਰ ਜੋਗਿੰਦਰ ਸਿੰਘ ਭੋਲਾ ਦੀ ਵਿਸ਼ੇਸ਼ ਰਿਪੋਰਟ।
ਕੀ ਪ੍ਰੋਗਰਾਮ ਸੀ ਪਿੰਡ ਪੋਜੋ ਅਠਾਰਾਂ ਵਿਖੇ?
ਅੱਜ ਪਿੰਡ ਪੋਜੋ ਕੇ ਉਤਾੜ ਵਿੱਚ ਸਾਡੇ ਐਸਸੀ ਮੋਰਚੇ ਦੀ ਵਾਈਸ ਤੇ ਮੀਟਿੰਗ ਅੱਜ ਹੋਈ ਹੈ, ਜਿਹੜਾ ਦੋ ਹਜ਼ਾਰ ਚੌਵੀ ਦੇ ਵਿੱਚ ਆਉਣ ਵਾਲਾ ਇਲੈਕਸ਼ਨ ਬਾਰੇ, ਤੇ ਸਾਰਿਆਂ ਨੂੰ ਮੀਟਿੰਗ ਕਰਕੇ ਦੱਸਿਆ ਗਿਆ ਵੀ ਆਉਣ ਵਾਲਾ ਸਮਾਂ ਮੋਦੀ ਸਾਹਿਬ ਦਾ ਹੈ ਤੇ ਸਾਡਾ ਫਰਜ਼ ਬਣਦਾ ਹੈ ਇੱਕ ਇੱਕ ਵੋਟ ਜਿਹੜੀ ਹੈ ਮੋਦੀ ਸਾਹਿਬ ਨੂੰ ਕਾਮਯਾਬ ਕਰੀਏ, ਤੇ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਕੇ ਤੇ ਜਿਹੜੇ ਸਾਡੇ ਮੰਡਲ ਐਸਸੀ ਮੋਰਚੇ ਬਣਨੇ ਉਹ ਬਣਾ ਕੇ ਤੇ ਤਿਆਰ ਕੀਤਾ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਮੰਡਲ ਪ੍ਰਧਾਨ ਮਮਦੋਟ ਮਹਿਲਾ ਮੋਰਚਾ, ਜੋ ਕਿ ਅਸੀਂ ਆਉਣ ਵਾਲੇ ਸਮੇਂ 'ਚ ਦੋ ਹਜ਼ਾਰ ਚੌਵੀ 'ਚ ਮੋਦੀ ਨੂੰ ਵੋਟਾਂ ਪਾ ਕੇ ਕਾਮਯਾਬ ਬਣਾਈਏ। ਸਾਰਿਆਂ ਨੂੰ ਇਹੀ ਅਸੀਂ ਸੂਚਿਤ ਕਰ ਰਹੇ ਹਾਂ, ਘਰ ਘਰ ਜਾ ਕੇ ਗਾਈਡ ਕਰਦੇ ਹਾਂ।
ਸਰ, ਕੀ ਨਾਂ ਆਪਣਾ ਤੇ ਕੀ ਉਹਦਾ ਕਿਹੜਾ ਅਹੁਦਾ ਹੈ ਤੇ ਕੀ ਪ੍ਰੋਗਰਾਮ ਸੀ ਅੱਜ ਪੋਜੋ ਅਠਾਰਾਂ ਵਿਖੇ?
ਪੂਰਨ ਮਜੀਠੀਆ, ਐਸਸੀ ਮੋਰਚਾ ਵਾਈਸ ਪ੍ਰਧਾਨ ਪੰਜਾਬ ਬੀਜੇਪੀ। ਔਰ ਅੱਜ ਦਾ ਜਿਹੜਾ ਸਾਡੇ ਛੋਟੀ ਜਿਹੀ ਸੱਦੇ ਤੇ ਅਸੀਂ ਮੀਟਿੰਗ ਇੱਥੇ ਰੱਖੀ ਹੋਈ ਸੀ ਪੋਜੂ ਕਿਆਂ, ਜੋ ਕਿ ਬੀਜੇਪੀ ਵੱਲੋਂ, ਮੋਦੀ ਸਰਕਾਰ ਵੱਲੋਂ ਜੋ ਸਹੂਲਤਾਂ ਸਾਡੇ ਗਰੀਬ ਭਾਈਚਾਰੇ ਵਾਸਤੇ ਆ ਰਹੀਆਂ ਨੇ, ਉਹਨਾਂ ਵਾਸਤੇ ਇੱਥੇ ਪਿੰਡਾਂ ਦੇ ਵਿੱਚ ਜੋ ਮੋਦੀ ਵੱਲੋਂ ਸਕੀਮਾਂ ਚਲਾਈਆਂ ਗਈਆਂ ਨੇ, ਉਹ ਵੈਨਾਂ ਵੀ ਜਾ ਰਹੀਆਂ ਨੇ, ਲੇਕਿਨ ਸਾਡੇ ਜੋ ਗਰੀਬ ਭਾਈਚਾਰਾ ਉਹਨਾਂ ਨੂੰ ਕਈ ਸਕੀਮਾਂ ਤੋਂ ਵਾਂਝੇ ਰਹਿੰਦੇ ਨੇ ਔਰ ਉਹਨਾਂ ਨੂੰ ਉਹ ਸਕੀਮਾਂ ਦੱਸਣ ਵਾਸਤੇ ਸਾਡੀ ਸਾਰੀ ਟੀਮ ਜ਼ਿਲ੍ਹਾ ਫਿਰੋਜ਼ਪੁਰ ਦੀ, ਕਿਉਂਕਿ ਮੈਂ ਇੱਥੇ ਮੈਨੂੰ ਪਾਰਟੀ ਨੇ ਇੰਚਾਰਜ ਵੀ ਲਾਇਆ ਐਸਸੀ ਮੋਰਚੇ ਦੇ, ਅਤੇ ਲੋਕਾਂ ਨੂੰ ਇਹ ਉਹਨਾਂ ਸਹੂਲਤਾਂ ਤੋਂ ਜਾਣੂ ਕਰਵਾਉਣ ਵਾਸਤੇ ਸਾਡੇ ਜੋ ਵਿਕਰਮ ਜੀ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਨੇ, ਵਾਈਸ ਪ੍ਰਧਾਨ ਨੇ, ਨਾਲ ਪਰਮਜੀਤ ਜੀ, ਨਾਲ ਸਾਡੇ ਸਹਿਗਲ ਸਾਹਿਬ ਔਰ ਸਾਰੀ ਟੀਮ ਜੋ ਬੀਜੇਪੀ ਦੀ ਫਿਰੋਜ਼ਪੁਰ ਦੇ ਚੱਲ ਪਈ ਹੈ। ਔਰ ਅਸੀਂ ਆਉਣ ਵਾਲਾ ਸਮਾਂ ਜਿਹੜਾ ਦੋ ਹਜ਼ਾਰ ਚੌਵੀ ਵਿੱਚ ਮੋਦੀ ਸਾਹਿਬ ਨੂੰ ਆਪਣੇ ਜਿਹੜਾ ਫਿਰੋਜ਼ਪੁਰ ਸੀਟ ਨੂੰ ਜਿਤਾ ਕੇ ਲੋਕਾਂ ਨੂੰ ਅਸੀਂ ਸਾਰਿਆਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਬੀਜੇਪੀ ਤੋਂ ਬਿਨਾਂ ਹੋਰ ਕੋਈ ਸਾਡੇ ਜਿਹੜੀ ਪਾਰਟੀ ਨੇ ਬਾਂਹ ਨਹੀਂ ਫੜਨੀ।